ਔਖੇ ਵੇਲੇ ਕੰਮ ਜੋ ਆਉਂਦਾ ਉਹੀ ਸੱਚਾ ਮਿੱਤਰ, ਉਹ ਮਿੱਤਰ ਕਿਸ ਕੰਮ ਦਾ ਜੋ ਹੋ ਜਾਵੇ ਤਿੱਤਰ। ਝੂਠੇ ਮਿੱਤਰ ਉੱਤੋਂ ਉੱਤੋਂ ਝੂਠੀ ਹਾਮੀ ਭਰਦੇ, ਸੱਚੇ ਮਿੱਤਰ ਦੁੱਖ-ਸੁੱਖ ਦੇ ਵਿੱਚ ਨਾਲ ਨੇ ਹਰ ਥਾਂ ਖੜ੍ਹਦੇ। ਸੱਚੇ ਮਿੱਤਰ ਲੱਭਿਆਂ ਲੱਭਦੇ, ਝੂਠੇ ਲੱਭਣ ਬਥੇਰੇ। ਲਾਹੌਰੀਆ ਸੋਚ ਕੇ ਲਾਵੀਂ ਯਾਰੀ, ਧੋਖੇ ਹੋਣ ਬਥੇਰੇ। ਮਿੱਤਰ ਬਣ ਕੇ ਕਿਸੇ ਦਾ ਵੇਖੀਂ ਐਵੇਂ ਲੱਜ ਨਾ ਲਾਈਂ, ਕ੍ਰਿਸ਼ਨ-ਸੁਦਾਮੇ ਵਾਂਗੂੰ ਲਾ ਕੇ ਯਾਰੀ ਤੋੜ ਨਿਭਾਈਂ, ਯਾਰੀ ਤੋੜ ਨਿਭਾਈਂ। ਦੋਸਤੋ, ਚੰਗਾ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਤੁਸੀਂ ਸਮਾਂ ਕੱਢ ਕੇ ਲਾਹੌਰੀਏ ਦੀ ਲਿਖਤ ਸੁਣੀ, ਬਹੁਤ ਬਹੁਤ ਸ਼ੁਕਰੀਆ। ਹੱਸਦੇ ਵਸਦੇ ਰਹੋ, ਰੱਬ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।